ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਆਪਾਂ ਕਰਾਂਗੇ ਕਿਸਾਨ ਦੇ ਮੁੱਦੇ ਤੇ, ਕਿਸਾਨੀ ਮੁੱਦੇ ਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਸਾਲ ਭਰ ਹੋ ਗਿਆ ਲਗਾਤਾਰ ਕਰੀਬ ਕਿਸਾਨਾਂ ਨੂੰ ਵੱਖ-ਵੱਖ ਬਾਰਡਰਾਂ ਤੇ ਬੈਠਿਆਂ ਨੂੰ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਸ਼ਾਂਤਮਈ ਧਰਨਾ ਦਿੱਤਾ, 10-11 ਮਹੀਨੇ ਹੋ ਗਏ ਬੈਠੇ ਕਿਸਾਨਾਂ ਨੂੰ। ਤੇ ਹੁਣ ਇਹ ਦੱਸੋ, ਅੱਜ ਕਿਸਾਨਾਂ ਨੇ 101 ਕਿਸਾਨਾਂ ਦਾ ਜਿਹੜਾ ਜਥਾ ਦਿੱਲੀ ਵੱਲ ਨੂੰ ਰਵਾਨਾ ਕੀਤਾ ਸੀ, ਤਾਂ ਦਿੱਲੀ ਤੋਂ ਜਾਣਾ ਤਾਂ ਬਾਹਲੀ ਦੂਰ ਦੀ ਗੱਲ ਆ, ਹਾਲੇ ਸੰਭੂ ਮੋਰਚਾ ਜਿਹੜਾ ਬਾਰਡਰ ਆਪਾਂ ਕਹਿ ਦਈਏ, ਉਹ ਥੋੜ੍ਹੀ ਦੇਰ ਜਿਹੜਾ ਅੱਗੇ ਗਿਆ ਤਾਂ ਪੁਲਿਸ ਵੱਲੋਂ, ਫੌਜ ਵੱਲੋਂ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਚਲਾ ਦਿੱਤੇ। ਲਗਾਤਾਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ, ਅਜੇ ਵੀ ਦਾਗੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 10 ਦੇ ਕਰੀਬ ਜਿਹੜਾ ਕਿਸਾਨ ਨੇ ਉਹ ਜ਼ਖਮੀ ਹੋ ਚੁੱਕੇ ਨੇ ਤੇ ਅਜੇ ਰਿਪੋਰਟਾਂ ਆਉਣੀਆਂ ਬਾਕੀ ਨੇ। ਕਿਸਾਨਾਂ ਉੱਤੇ ਜਿਹੜਾ ਅੰਧਾ ਧੁੰਦ ਜਿਹੜਾ ਫਾਇਰਿੰਗ ਕੀਤੀ ਜਾ ਰਹੀ ਆ, ਗੋਲਿਆਂ ਨੂੰ ਭਰ ਭਰ ਕੇ, ਲੋਡ ਕਰ ਕਰਕੇ ਸਿੱਧਾ ਕਿਸਾਨਾਂ ਦੇ ਵੱਲ ਛੱਡਿਆ ਜਾ ਰਿਹਾ ਹੈਗਾ। ਫਿਰ ਹੁਣ ਤੁਸੀਂ ਕਹੋਗੇ ਇੱਥੇ ਗੱਲ ਆ, ਮੈਂ ਕਹੂੰਗਾ ਕਿ ਗੁਲਾਮ ਕੌਮਾਂ ਦੇ ਨਾਲ ਇਸ ਤਰ੍ਹਾਂ ਵਤੀਰਾ ਹੁੰਦਾਗਾ। ਗੁਲਾਮ, ਜਿੰਨਾ ਚਿਰ ਤੁਸੀਂ ਗੁਲਾਮੀ ਨਹੀਂ ਇਹ ਕਹਿ ਸਕਦੇ, ਤੁਹਾਡੇ ਅੰਦਰ ਜਿੰਨਾ ਚਿਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਗੁਲਾਮ ਆ, ਓਨਾ ਤੱਕ ਤੁਹਾਨੂੰ ਹੱਕ ਨਹੀਂ ਮਿਲਦੇ। ਗੁਲਾਮੀ ਦਾ ਅਹਿਸਾਸ ਕਰਨਾ ਪੈਣਾਗਾ। ਕਿਸਾਨੋ, ਐਵੇਂ ਨਾ ਲੋਕਾਂ ਦੇ ਪੁੱਤ ਮਰਵਾਓ, ਐਵੇਂ ਆਪ ਵੀ ਨਾ ਮਰੋ। ਕਈਆਂ ਨੂੰ ਇਹ ਗੱਲ ਹੁਣ ਚੁਭਣੀ ਜ਼ਰੂਰ ਆ, ਪਰ ਕਿਉਂ ਤੁਸੀਂ ਝੋਲੀਆਂ ਅੱਡੀ ਜਾਂਦੇ ਹੋ? ਉਹ ਤੁਸੀਂ ਮਾਲਕ ਜ਼ਮੀਨਾਂ ਦੇ ਆ, ਤੁਸੀਂ ਮਾਲਕ ਉਸ ਅਕਾਲ ਪੁਰਖ ਦੀ ਅਡੋਲ ਨਿਹਚਾ ਰੱਖੋ ਤੁਸੀਂ। ਤੁਸੀਂ ਕਾਮਰੇਡੀ ਸੋਚ ਮਗਰ ਲੱਗ ਕੇ ਐਵੇਂ ਧੱਕੇ ਚੜ੍ਹ ਗਏ। ਤੁਹਾਡੀ ਜਿਹੜੀ ਗੱਲ ਬਣਨੀ ਸੀ, ਉਹ ਬਣਨੀ ਸੀ ਕਿ ਤੁਸੀਂ ਪਹਿਲਾਂ ਕਹਿਣਾ ਸੀ, ਸਾਰੇ ਕਿਸਾਨਾਂ ਨੇ ਇਹ ਲਿਖ ਕੇ ਦੇਣਾ ਸੀ ਕਿ ਅਸੀਂ ਭਾਰਤ ਦੇ ਵਿੱਚ ਗੁਲਾਮ ਆ, ਗੁਲਾਮਾਂ ਨੂੰ ਕਦੇ ਹੱਕ ਨਹੀਂ ਮਿਲਿਆ ਕਰਦੇ। ਜੇ ਤੁਸੀਂ ਗੁਲਾਮ ਨਾ ਹੁੰਦੇ ਤਾਂ ਤੁਹਾਨੂੰ ਧਰਨੇ ਲਾਉਣ ਦੀ ਲੋੜ ਕਿਉਂ ਪੈਂਦੀ? ਜੇ ਤੁਸੀਂ ਗੁਲਾਮ ਨਾ ਹੁੰਦੇ ਤਾਂ ਤੁਹਾਡੇ ਉੱਤੇ ਅੱਥਰੂ ਗੈਸ ਦੇ ਗੋਲੇ ਕਿਉਂ ਵਰਸਦੇ? ਜੇ ਤੁਸੀਂ ਗੁਲਾਮ ਨਾ ਹੁੰਦੇ, ਤੁਹਾਡੇ ਉੱਤੇ ਗੋਲੀਆਂ ਸ਼ੁਭਕਰਨ ਸਿੰਘ ਵਰਗੇ ਨੌਜਵਾਨ ਕਿਉਂ ਮਰਦੇ? ਜੇ ਤੁਸੀਂ ਗੁਲਾਮ ਨਾ ਹੁੰਦੇ ਤਾਂ ਤੁਹਾਡੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਕਿਉਂ ਨਾ ਵਰ੍ਹਦੀਆਂ?
ਇਸ ਕਰਕੇ ਤੁਸੀਂ ਗੁਲਾਮ ਹੋ ਤੇ ਸਾਰਾ ਕੁਝ ਜਿਹੜਾ ਹੋ ਰਿਹਾ, ਪਰ ਤੁਹਾਡੇ ਅੰਦਰ ਗੁਲਾਮੀ ਦੀ ਇੱਕ ਅਹਿਸਾਸ ਨਹੀਂ ਹੋ ਰਿਹਾ ਤੁਹਾਨੂੰ ਕਿ ਅਸੀਂ ਗੁਲਾਮ ਆ। ਗੁਲਾਮਾਂ ਨੂੰ ਕਦੇ ਹੱਕ ਨਹੀਂ ਮਿਲਦੇ। ਜੇ ਤੁਸੀਂ ਇਸ ਹਿੰਦੁਸਤਾਨ ਦੇ, ਭਾਰਤ ਦੇ ਨੁਮਾਇੰਦੇ ਹੁੰਦੇ ਤੇ ਤੁਹਾਡੇ ਦਿੱਲੀ ਜਾਣ ਤੋਂ ਤੁਹਾਨੂੰ ਕੌਣ ਰੋਕ ਸਕਦਾ ਸੀ? ਤੁਹਾਨੂੰ ਅਜੇ ਅਹਿਸਾਸ ਨਹੀਂ ਹੋ ਰਿਹਾ, ਪਤਾ ਨਹੀਂ ਕਦੋਂ ਅਹਿਸਾਸ ਹੋਊਗਾ ਤੁਹਾਨੂੰ ਇਹ। ਤੁਹਾਡੇ ਨਾਲ 1947 ਤੋਂ ਬਾਅਦ ਹੀ ਜਿਹੜਾ ਧੱਕੇਸ਼ਾਹੀ ਸ਼ੁਰੂ ਹੋ ਗਈ ਸੀ। ਤੁਹਾਨੂੰ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਗਿਆ ਸੀ, ਪਹਿਲਾ ਤੋਹਫਾ। ਫਿਰ ਤੁਹਾਡੇ ਉੱਤੇ 1955 ਦੇ ਵਿੱਚ, 84 ਦੇ ਵਿੱਚ, 90, 92 ਦਹਾਕੇ ਵਿੱਚ ਕੀ ਕੁਝ ਨਹੀਂ ਹੋਇਆ। ਅੱਜ ਅਸੀਂ ਕਹਿਣੇ ਆ ਕਿ ਅਸੀਂ ਦਿੱਲੀ ਮੋਰਚਾ ਲਾਇਆ ਸੀ, ਸਾਲ ਡੇਢ ਸਾਲ ਚੱਲਿਆ, 2 ਸਾਲ ਚੱਲਿਆ, ਕਿ ਅਸੀਂ ਕਾਲੇ ਕਾਨੂੰਨ ਵਾਪਸ ਕਰਾ ਦਿੱਤੇ। ਜਿੰਨਾ ਚਿਰ ਤੁਸੀਂ ਖੁਦ ਮੁਖਤਿਆਰ ਦੀਆਂ ਗੱਲਾਂ, ਵਾਧੇ ਅਧਿਕਾਰਾਂ ਦੀਆਂ ਗੱਲਾਂ ਨਹੀਂ ਕਰਦੇ, ਜਿੰਨਾ ਚਿਰ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਜੋ ਕਾਪੀ ਆ, ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਮਤਾ ਪਾਇਆ ਹੋਇਆਗਾ, ਉਸ ਮਤੇ ਨੂੰ ਲਾਗੂ ਨਹੀਂ ਕਰਵਾਉਂਦੇ, ਓਨਾ ਚਿਰ ਤੁਹਾਡੇ ਉੱਤੇ ਕੁੱਟ ਵੀ ਪਊਗੀ, ਨਾ ਤੁਹਾਨੂੰ ਓਨਾ ਚਿਰ ਕੋਈ ਇਨਸਾਫ ਮਿਲੇ, ਨਾ ਤੁਹਾਨੂੰ MSP ਮਿਲੇ, ਨਾ ਤੁਹਾਨੂੰ ਕੁਝ ਹੋਰ ਮਿਲਣਾ। ਹਾਂ, ਲਾਰਿਆਂ ਦੇ ਵਿੱਚ ਰੱਖ ਕੇ ਤੁਹਾਨੂੰ ਕਿ ਤੁਸੀਂ ਇਹ ਵਾਹ ਵਾਹ ਖੱਟ ਕੇ ਭੰਗੜੇ ਪਾ ਕੇ ਜ਼ਰੂਰ ਆ ਜਾਓਗੇ, ਜਿਸ ਤਰ੍ਹਾਂ ਪਹਿਲਾਂ ਮੋਦੀ ਨੇ ਤੁਹਾਨੂੰ ਕਹਿ ਦਿੱਤਾ ਕਿ ਕਾਲੇ ਕਾਨੂੰਨ ਵਾਪਸ ਕਰ ਦਿੱਤੇ, ਤੁਸੀਂ ਖੁਸ਼ ਹੋ ਗਏ। ਜੇ ਤਾਂ ਇੰਨਾ ਟਾਈਮ ਉੱਥੇ ਬੈਠੇ ਸੀ, ਸਾਰੀਆਂ ਮੰਗਾਂ ਮਨਾ ਕੇ ਜੇਕਰ ਉੱਠਦੇ ਤਾਂ ਅੱਜ ਇਹ ਹਾਲਾਤ ਨਾ ਹੁੰਦੇ। ਅੱਜ ਕਿਸਾਨਾਂ ਨੂੰ ਦੁਬਾਰੇ ਉਹਨਾਂ ਵੱਲ ਮੂੰਹ ਨਾ ਕਰਨਾ ਪੈਂਦਾ। ਇਹ ਬਾਰ-ਬਾਰ ਤੁਸੀਂ ਇਹ ਸੋਚਿਆ ਕਿ ਸਰਕਾਰ ਤੁਹਾਨੂੰ ਬਾਰ-ਬਾਰ ਜਾਣ ਦੇ ਦੂਗੀ। ਸਰਕਾਰ ਕਿਹਦੀ ਆ? BJP। BJP ਕਿਹਦੀ ਆ? RSS ਦੀ। ਤੁਹਾਡੇ ਉੱਤੇ RSS ਭਾਰੂ ਹੋ ਚੁੱਕੀ ਆ। ਜੇ ਤੁਸੀਂ ਇਸ ਦੇਸ਼ ਦੇ ਵਾਸੀ ਹੁੰਦੇ ਤੇ ਇਸ ਦੇ ਕਿੱਲ ਨਾ ਗੱਡੇ ਜਾਂਦੇ, ਇਸ ਦੇ ਵਿੱਚ ਕਿੱਲ ਨਾ ਗੱਡੇ ਜਾਂਦੇ, ਦੀਵਾਰਾਂ ਖੜ੍ਹੀਆਂ ਨਹੀਂ ਹੋਣੀਆਂ ਸੀ, ਰਸਤੇ ਰੋਕ ਨਹੀਂ ਹੋਣੇ ਸੀ, ਤੁਹਾਡੇ ਉੱਤੇ ਗੋਲੀਆਂ ਨਹੀਂ ਚੱਲਣੀਆਂ ਸੀ। ਤੁਸੀਂ ਸ਼ਾਂਤਮਈ ਪ੍ਰੋਟੈਸਟ ਕਰਦੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਸੀ। ਅੱਜ ਤੁਸੀਂ ਖਾਲੀ ਹੱਥ ਜਾ ਰਹੇ ਹੋ, ਤੁਸੀਂ ਡੰਡਾ ਵੀ ਕੋਈ ਚੁੱਕਿਆ ਨਹੀਂ, ਖਾਲੀ ਹੱਥ ਨਹੀਂ ਤੁਹਾਨੂੰ ਜਾਣ ਦਿੱਤਾ, ਤੁਹਾਡੇ ਉੱਤੇ ਗੋਲੇ ਵਰ੍ਹੀ ਜਾ ਰਹੇ ਨੇ ਲਗਾਤਾਰ। ਜਿਹੜਾ ਸਵੇਰ ਦਾ ਜਿਹੜਾ ਜੰਗ ਯੁੱਧ ਹੋ ਰਿਹਾ, ਹੁਣ ਤੁਸੀਂ ਕਹਿ ਰਹੇ ਹੋ, ਸਰਵਣ ਸਿੰਘ ਪੰਧੇਰ ਕਹਿ ਰਿਹਾ ਕਿ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ। ਜਿੱਦੇ ਤੁਸੀਂ ਇਹ ਗੱਲ ਮੰਨ ਲਈ ਕਿ ਬਾਬਾ ਦੀਪ ਸਿੰਘ ਵਾਂਗੂ ਲਕੀਰ ਖਿੱਚ ਦਿੱਤੀ ਆਰ ਪਾਰ ਦੀ ਲੜਾਈ ਦੀ, ਉਹਦੇ ਜਾ ਕੇ ਬੇਸ਼ੱਕ ਤੁਹਾਨੂੰ ਹੱਕ ਮਿਲ ਜਾਣਾ, ਬੇਸ਼ੱਕ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ। ਜਿੰਨਾ ਚਿਰ ਤੁਸੀਂ ਇਹਨਾਂ ਦੇ ਹਾੜੇ ਕੱਢਦੇ ਰਹੋਗੇ, ਜਿੰਨਾ ਚਿਰ ਤੁਸੀਂ ਹੱਥ ਬੰਨ੍ਹਦੇ ਰਹੋਗੇ, ਜਿੰਨਾ ਚਿਰ ਤੁਸੀਂ ਹੱਥ ਠੋਕੇ ਬੰਨ੍ਹਦੇ ਰਹੋਗੇ। ਤੇ ਕਾਮਰੇਡ ਲਾਣਾ ਕੀ ਚਾਹੁੰਦਾਗਾ? ਬਹਿ ਜਾਓ ਜੀ ਸੜਕਾਂ ਤੇ, ਬੈਠੇ ਰਹੋ, 2 ਸਾਲ ਬੈਠੇ ਰਹੋ, 3 ਸਾਲ ਬੈਠੇ ਰਹੋ, ਅਖੇ ਜੀ ਫੇਰ ਜਾ ਕੇ ਹੱਲ ਹੁੰਦਾਗਾ। ਤੁਸੀਂ 700-800 ਕਿਸਾਨ ਪਹਿਲਾਂ ਮਰਵਾ ਲਿੱਤਾ। ਇਸ 8, 9, 10 ਮਹੀਨਿਆਂ ਦੇ ਵਿੱਚ ਕਿੰਨੇ ਕਿਸਾਨ ਫੇਰ ਜਿਹੜੇ ਮਰ ਚੁੱਕੇ ਨੇ ਤੇ ਅੱਜ ਗੋਲੇ ਦਾਗ ਦਿੱਤੇ ਨੇ, ਕਿੰਨੇ ਕਿਸਾਨ ਫੱਟੜ ਹੋ ਗਏ, ਕਿੰਨੇ ਕਿਸਾਨ ਆਗੂ ਫੱਟੜ ਹੋ ਗਏ ਤੇ ਕਿੰਨੇ ਦੀਆਂ ਅੱਖਾਂ ਪਹਿਲਾਂ ਗਈਆਂ ਤੇ ਅੱਜ ਫਿਰ ਉਹੀ ਗੋਲੇ ਦਾਗੀ ਜਾ ਰਹੇ ਨੇ। ਅੱਜ ਉਹੀ ਬੀਜੇਪੀ ਦੀ ਸਰਕਾਰ ਸੱਤਾ ਦੇ ਵਿੱਚ ਆ, ਉਹੀ ਬੀਜੇਪੀ ਦੀ ਸਰਕਾਰ ਹਰਿਆਣੇ ਦੇ ਵਿੱਚ ਆ। ਦੂਸਰੇ ਪਾਸੇ ਪੰਜਾਬ ਦੇ 92 ਐਮਐਲਏ ਨੇ ਮੌਨ ਧਾਰ ਲਿਆ, ਨਾ ਕੋਈ ਕਾਂਗਰਸ ਦਾ ਆਗੂ ਬੋਲਦਾ। ਆ ਬਾਦਲ ਕਿਆਂ ਦਾ ਬੋਲਣੀ ਕੀ ਆ, ਇਹਨਾਂ ਦਾ ਪਹਿਲੇ ਤੁਹਾਨੂੰ ਪਤਾ ਗਾ, ਖਤਮ ਖੇਡਾ ਹੋ ਗਿਆ। ਤੇ ਬੋਲੂ ਤੁਹਾਡੇ ਕੌਣ ਹੱਕ ਦੇ ਵਿੱਚ ਆ? ਜਿੰਨਾ ਤੱਕ ਤੁਹਾਡੇ ਸਿਰਾਂ ਤੇ ਪੱਗਾਂ ਦੀਂਹਦੀਆਂ ਨੇ, ਜਿੰਨਾ ਤੱਕ ਤੁਹਾਡੇ ਦਾੜ੍ਹੇ ਦੀਂਹਦੇ ਨੇ, ਜਿੰਨਾ ਤੱਕ ਉਹਨਾਂ ਨੂੰ ਕਿਰਪਾਨਾਂ ਦੀਂਹਦੀਆਂ ਨੇ, ਉਹਨਾਂ ਨੂੰ ਤੁਹਾਡੇ ਤੋਂ ਡਰ ਲੱਗਦਾਗਾ। ਪਰ ਤੁਸੀਂ ਆਪਣੀ ਇਸ ਗੱਲ ਨੂੰ ਸਮਝ ਨਹੀਂ ਰਹੇ। ਕਿਉਂ ਨਹੀਂ ਸਮਝ ਰਹੇ ਤੁਸੀਂ? ਇੰਨੀਆਂ ਠੋਕਰਾਂ ਖਾ ਕੇ ਜਥੇਬੰਦੀਆਂ ਨੇ ਸੰਘਰਸ਼ ਲੜਿਆ। ਸ਼ਾਂਤਮਈ ਵੀ ਕੋਈ ਟਾਈਮ ਹੁੰਦਾ, ਸ਼ਾਂਤਮਈ ਚੀਜ਼ ਦਾ ਸਮਾਂ ਹੁੰਦਾਗਾ ਸ਼ਾਂਤਮਈ ਚੀਜ਼ ਦਾ। ਪਰ ਜਦੋਂ ਤੁਹਾਡੇ ਉੱਤੇ, ਸ਼ਾਂਤਮਈ ਬੰਦਿਆਂ ਉੱਤੇ ਗੋਲੀਆਂ ਵਰ੍ਹਾਈਆਂ ਜਾਣ, ਤੁਹਾਨੂੰ ਮਾਰਿਆ ਜਾਵੇ, ਤੇ ਫਿਰ ਤੁਸੀਂ ਉਸ ਤੋਂ ਬਾਅਦ ਹੱਲ ਹੋਰ ਕੀ ਕੱਢੋਗੇ? ਜਾਂ ਤਾਂ ਫਿਰ ਘਰਾਂ ਨੂੰ ਮੁੜ ਆਓ ਵਾਪਸ। ਜੇ ਅੱਗੇ ਵਧਣਾਗਾ ਫਿਰ ਜਾਨ ਤਲੀ ਤੇ ਰੱਖ ਕੇ ਤੁਰਨਾ ਪਊਗਾ, ਫਿਰ ਤੁਹਾਨੂੰ ਜਿਹੜਾ ਟਾਕਰਾ ਉਹਨਾਂ ਦੇ ਜ਼ਾਲਮਾਂ ਦੇ ਨਾਲ ਕਰਨਾ ਪਊਗਾ। ਇਹ ਦੋ ਪਾਸੇ ਨੇ, ਜਾਂ ਤਾਂ ਛੱਡੋ ਘਰ ਦਾ ਮੋਹ, ਜਾਂ ਛੱਡੋ ਤਿਆਗੋ ਕਾਮਰੇਡੀ ਨੂੰ, ਜਾਂ ਫਿਰ ਖਿੱਚ ਦਿਓ ਬਾਬੇ ਦੀਪ ਸਿੰਘ ਵਾਂਗ ਲਕੀਰ। ਜੇ ਕਰਨੀ ਆ ਆਰ ਪਾਰ ਦੀ, ਜਿਸ ਤਰ੍ਹਾਂ ਅੱਜ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਹੁਣ ਆਰ ਪਾਰ ਦੀ ਲੜਾਈ ਹੋਊਗੀ। ਹੁਣ ਤੁਸੀਂ ਖਾਲੀ ਹੱਥ ਕੀ ਕਰੋਗੇ ਆਰ ਪਾਰ ਦੀ ਲੜਾਈ ਕਰਕੇ? ਤੁਹਾਡੇ ਕੋਲੇ ਵੱਧ ਤੋਂ ਵੱਧ ਕੀ ਹੋਣਗੀਆਂ? ਝੰਡੇ ਹੋਣਗੇ, ਡਾਂਗਾਂ ਹੋਣਗੀਆਂ। ਅਗਲਿਆਂ ਕੋਲੇ ਗੋਲੀਆਂ ਨੇ, AK-47 ਨੇ, ਅੱਥਰੂ ਗੈਸ ਦੇ ਗੋਲੇ ਨੇ, ਪਾਣੀ ਦੀਆਂ ਬੁਛਾੜਾਂ ਨੇ, ਫੌਜ ਆ, ਪੁਲਿਸ ਆ, ਤੁਸੀਂ ਕੀ ਟਾਕਰਾ ਕਰੋਗੇ?
ਇਸ ਕਰਕੇ ਜਿਹੜਾ ਜਿੰਨਾ ਚਿਰ ਤੁਸੀਂ ਗੁਲਾਮੀ ਆਪਣੇ ਅੰਦਰ ਇਹ ਮਹਿਸੂਸ ਨਹੀਂ ਕਰ ਲੈਂਦੇ, ਇਹ ਘਰ ਨਹੀਂ ਕਰ ਲੈਂਦੇ ਕਿ ਅਸੀਂ ਇਸ ਮੁਲਕ ਦੇ ਵਿੱਚ ਗੁਲਾਮ ਆ, ਜਿੰਨਾ ਚਿਰ ਤੁਹਾਡੇ ਸਾਰੇ ਆਗੂ ਇਹ ਮੈਮੋਰੰਡਮ ਨਹੀਂ ਦਿੰਦੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, UNA ਤੱਕ, ਜਿੰਨਾ ਤੱਕ ਤੁਸੀਂ ਇਹ ਕਹਿੰਦੇ ਨਹੀਂ ਕਿ ਸਿੱਖ ਕੌਮ ਭਾਰਤ ਦੇ ਵਿੱਚ ਗੁਲਾਮ ਆ, ਜਿੱਦੇ ਤੁਸੀਂ ਇਹ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ ਤੇ ਤੁਹਾਨੂੰ ਤੁਹਾਡੇ ਹੱਕ ਜੇ ਨਾ ਮਿਲੇ ਤਾਂ ਕਹਿ ਦਿਓ। ਪਤਾ ਗਾ ਕਿ ਇਹ ਦੋਗਲੇ ਲੋਕ ਨੇ, ਦੋਗਲੇ ਲੋਕਾਂ ਕਰਕੇ ਤੁਹਾਡਾ ਸਾਰਿਆਂ ਦਾ ਨੁਕਸਾਨ ਹੋ ਰਿਹਾ, ਅੱਜ ਸਾਰੀ ਕੌਮ ਦਾ ਨੁਕਸਾਨ ਹੋ ਰਿਹਾ, ਕਿਉਂਕਿ ਪਤਾ ਗਾ ਡਾਂਗਾਂ ਵੀ ਵਰ੍ਹਾਉਂਦੇ ਨੇ, ਤੁਹਾਡੇ ਬੰਦੇ ਵੀ ਮਾਰਦੇ ਨੇ, ਤੁਹਾਡੇ ਤੋਂ ਵੋਟਾਂ ਵੀ ਲੈਂਦੇ ਨੇ। ਆਹ BJP ਵਾਲੇ ਨੇ ਐਤਕੀ ਵੋਟਾਂ ਵਿੱਚ ਖੜ੍ਹੇ ਹੋਏ ਸੀ, ਵਿਰੋਧ ਕਰ ਲਿਆ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਵੋਟਾਂ ਲੈ ਗਏ। ਫੇਰ ਵੀ ਤੁਹਾਡੇ ਬੰਦੇ ਮਾਰ ਕੇ, ਬੰਦੇ ਮਾਰ ਕੇ, ਤੁਹਾਡਾ ਸਾਰਾ ਕੁਝ ਉਜਾੜ ਕੇ ਤੇ ਤੁਹਾਡੇ ਫੇਰ ਵੀ ਲੱਖਾਂ ਦੇ ਵਿੱਚ ਬੰਦੇ ਉਹ ਵੋਟਾਂ ਲੈ ਗਏ, ਜਿਹਨੂੰ ਇੱਕ ਵੋਟ ਨਹੀਂ ਪੈਣੀ ਚਾਹੀਦੀ ਸੀ। ਤੇ ਉਹ ਵੋਟਾਂ ਪਾਉਣ ਵਾਲੇ ਬੰਦੇ ਕੌਣ ਨੇ? ਉਹ ਤੁਸੀਂ ਕਦੋਂ ਪਛਾਣੋਗੇ ਉਹਨਾਂ ਨੂੰ? ਕਦੋਂ ਤੁਸੀਂ ਉਹਨਾਂ ਮਗਰ ਲੱਗੇ ਫਿਰੋਗੇ? ਅੱਜ ਉਹੀ BJP ਆ ਦੁਬਾਰੇ, ਪ੍ਰਧਾਨ ਮੰਤਰੀ ਮੋਦੀ ਆ ਉਹ। ਉਹ ਸਿੱਖਾਂ ਦਾ ਨਹੀਂ ਹੋ ਸਕਦਾ, ਉਹ ਕਦੇ ਕਿਸਾਨਾਂ ਦਾ ਨਹੀਂ ਹੋ ਸਕਦਾ ਉਹ। ਤੁਹਾਨੂੰ ਤਾਂ ਉਹ ਦੇਖ ਕੇ ਰਾਜ਼ੀ ਨਹੀਂ। ਤੁਹਾਨੂੰ ਤਾਂ ਉਹ ਕਹਿੰਦੇ ਆ ਕਿ ਸਾਡੇ ਥੜ੍ਹੇ ਤੇ ਨਾ ਚੜ੍ਹਨ, ਤੁਸੀਂ ਕਹਿੰਦੇ ਆ ਕਿ ਅਸੀਂ ਮਾਲਕ ਬਣਨਾ ਜਾ ਕੇ। ਇਹ ਐਡੀ ਸੌਖੀ ਨਹੀਂ ਇਹ ਮਿਲਣੀ ਤੁਹਾਨੂੰ, ਐਡਾ ਸੌਖਾ ਨਹੀਂ ਤੁਹਾਨੂੰ ਇਹ ਸਭ ਕੁਝ ਹੋਣਾ। ਇਹ ਬੜਾ ਪਲੈਨਿੰਗ ਚੱਲਣਾ ਪਊਗਾ, ਬੜਾ ਕੁਝ ਇਹਦੇ 'ਚ ਸੋਚਣਾ ਪਊਗਾ। ਉੱਠੀ ਜਾਵਾਂਗੇ, ਤੁਰੀ ਜਾਓਗੇ, ਤੁਹਾਡੇ ਉੱਤੇ ਗੋਲੀਆਂ ਵਰ੍ਹਾਈਆਂ ਜਾਣਗੀਆਂ, ਜ਼ਖਮੀ ਹੋਈ ਜਾਓਗੇ, ਘਰਾਂ ਨੂੰ ਆਈ ਜਾਓਗੇ। ਕਿੰਨਾ ਕੁ ਮਾਵਾਂ ਦੇ ਪੁੱਤ ਜਿਹੜੇ ਨੇ, ਜਿਹੜੇ ਨੌਜਵਾਨ ਸ਼ਹੀਦ ਕਰਾਈ ਜਾਓਗੇ। ਅਸੀਂ ਇਸੇ ਖਾਤਰ ਰਹਿ ਗਏ? ਸਿੱਖ ਕਹਿੰਦੇ ਆ, ਬੋਲਦੇ ਆ ਜੀ ਅਸੀਂ 90% ਕੁਰਬਾਨੀਆਂ ਕੀਤੀਆਂ, ਕੋਈ ਕਹਿੰਦਾ 93% ਕੀਤੀਆਂ, 94% ਕੀਤੀਆਂ। ਉਹ ਬੇਸ਼ੱਕ ਤੁਸੀਂ ਤਾਂ ਅੱਧਾ ਪੰਜਾਬ ਕੁਰਬਾਨੀਆਂ ਦੇ ਦਿਓ ਸਿੱਖ ਕੌਮ ਆ, ਤੇ ਉਹਨਾਂ ਨੂੰ ਤੁਹਾਡੀ ਲੋੜ ਨਹੀਂ। ਉਹਨਾਂ ਕੋਲੇ ਰਾਜ ਭਾਗ ਹੈਗਾ ਅਗਲਿਆਂ ਕੋਲੇ। ਉਹਨਾਂ ਨੇ ਰਾਜ ਭਾਗ ਤੁਹਾਤੋਂ ਖੋਹ ਲਿਆ, ਤੁਹਾਤੋਂ ਜਿਹੜੇ ਡੋਗਰੇ ਤੁਹਾਡੇ ਵਿੱਚ ਵੜ ਗਏ, ਮਸੰਦ ਵੜ ਗਏ ਤੁਹਾਡੇ ਵਿੱਚ, ਉਹਨਾਂ ਨੇ ਸਿੱਖ ਕੌਮ ਦਾ ਬੇੜਾ ਗਰਕ ਕਰ ਦਿੱਤਾ। ਪੰਜਾਬ ਦੇ ਵਿੱਚ BJP ਦੀਆਂ ਜੜ੍ਹਾਂ ਲਾਉਣ ਵਾਲਾ ਅਕਾਲੀ ਦਲ ਆ। ਉਹ ਜੜ੍ਹਾਂ ਲੱਗੀਆਂ ਤਾਂ ਜਾ ਕੇ ਤੁਹਾਡੇ ਦਾ ਸਾਰਾ ਕੁਝ ਜਿਹੜਾ ਤੁਹਾਡੇ ਉੱਤੇ ਅੱਜ ਹੋ ਰਿਹਾ, ਅੱਤਿਆਚਾਰ ਹੋ ਰਿਹਾ, ਇਹ ਉਸ ਦੀ ਦੇਣ ਹੈ ਇਹ।
ਇਹ ਸਮਝਣ ਦੀ ਜ਼ਰੂਰਤ ਆ ਬੜੀ। ਨਾ ਤਾਂ ਜੇ ਤੁਸੀਂ ਇਹ ਸੋਚ ਲਓ ਕਿ ਸਾਲ ਭਰ ਤੁਹਾਨੂੰ ਬੈਠਿਆਂ ਨੂੰ ਹੋ ਗਿਆ, 8-9 ਮਹੀਨੇ ਬੈਠਿਆਂ ਨੂੰ ਹੋ ਗਿਆ, ਜੇ ਤੁਹਾਨੂੰ ਉਦੋਂ ਨਹੀਂ ਵੜਨ ਦਿੱਤਾ ਤੇ ਤੁਹਾਡੀਆਂ ਜਿਹੜੀਆਂ ਕਿੱਲ ਠੋਕੇ ਹੋਏ ਨੇ ਜਿਹੜੀਆਂ ਸੜਕਾਂ ਦੇ ਵਿੱਚ, ਉਹ ਕੰਧਾਂ ਕੱਢੀਆਂ ਹੋਈਆਂ ਸੀਮੈਂਟ ਦੀਆਂ, ਜੇ ਤੁਸੀਂ ਖਾਲੀ ਹੱਥ ਜਾਂਦੇ ਹੋ ਉਹ ਤਾਂ ਵੀ ਤੁਹਾਡੇ ਉੱਤੇ ਗੋਲੇ ਚਲਾਉਂਦੇ ਆ, ਜੇ ਤੁਸੀਂ ਡਾਂਗਾਂ ਲੈ ਕੇ ਵਗ ਜਾਓ ਤਾਂ ਵੀ ਤੁਹਾਡੇ ਉੱਤੇ ਗੋਲੇ ਚਲਾਉਂਦੇ ਆ। ਫਿਰ ਜਾਓਗੇ ਕਿੱਥੇ? ਜਿੰਨਾ ਚਿਰ ਤੁਸੀਂ, ਮੈਂ ਫੇਰ ਕਹਿਣਾ ਗਾ, ਜਿੰਨਾ ਚਿਰ ਤੁਸੀਂ ਗੁਲਾਮੀ ਮਹਿਸੂਸ ਨਹੀਂ ਕਰਦੇ, ਜਿੰਨਾ ਚਿਰ ਤੁਸੀਂ ਇਹ ਕਹਿਣਾ ਸ਼ੁਰੂ ਨਹੀਂ ਕਰਦੇ ਕਿ ਅਸੀਂ ਇਸ ਦੇਸ਼ ਦੇ ਵਿੱਚ ਗੁਲਾਮ ਆ, ਕਿ ਅਸੀਂ ਘੱਟ ਗਿਣਤੀ ਆ, ਸਾਡੇ ਤੇ ਅੱਤਿਆਚਾਰ ਹੋ ਰਿਹਾ, ਓਨਾ ਚਿਰ ਤੁਹਾਡੀ ਇਸ ਦੇਸ਼ ਦੇ ਵਿੱਚ ਨਾ ਬਾਤ ਪੁੱਛਣੀ ਆ, ਨਾ ਅਗਲੇ ਦੇਸ਼ਾਂ ਨੇ ਬੋਲਣਾ ਗਾ। ਤੁਹਾਡੀ ਜਿਹੜੀ ਤੁਹਾਨੂੰ ਦਿਖਾਇਆ ਪੱਖ ਜਿਹੜਾ ਨੈਸ਼ਨਲ ਮੀਡੀਆ ਤੁਹਾਨੂੰ ਅੱਤਵਾਦੀ ਉਗਰਵਾਦੀ ਦਿਖਾ ਰਿਹਾ, ਉਹ ਤੁਹਾਡੇ ਬੰਦੇ ਮਾਰੀ ਜਾਣ, ਉਹ ਸੱਤਵਾਦੀ ਆ। ਤੁਸੀਂ ਕਿਸੇ ਉਹਨਾਂ ਦੇ ਟੈਂਕ ਉੱਤਰ ਵੀ ਜਿਹੜੇ ਉਹ ਲਾਏ ਹੋਏ ਨੇ ਉਹਨਾਂ ਬੈਰੀਗੇਟ ਆ, ਇੱਕ ਦੇਖਿਆ ਮੈਂ ਕਿਸਾਨ ਚੜ੍ਹ ਗਿਆ ਤੇ ਅੱਖਾਂ ਦੇ ਵਿੱਚ ਉਹਦੇ ਮਿਰਚਾਂ ਪਾ ਦਿੱਤੀਆਂ ਤੇ ਉਹਨੂੰ ਥੱਲੇ ਆਉਣਾ ਪਿਆ। ਉਹਨਾਂ ਕੋਲੇ ਹਰ ਹੀਲਾ ਗਾ ਵਰਤਣ ਨੂੰ, ਉਹਨਾਂ ਕੋਲੇ ਸਾਰਾ ਕੁਝ ਆ। ਤੇ ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿਸਾਨਾਂ ਨੂੰ, ਆਪਣੇ ਬੜੇ ਸੰਜਮ ਤੋਂ ਕੰਮ ਲੈ ਲਓ। ਕਿਸਾਨ ਬੰਦੀਆਂ ਵੀ ਜਿਹੜੀਆਂ ਇੱਥੇ ਨੇ, ਜਦੋਂ ਤੁਹਾਡਾ ਨੁਕਸਾਨ ਹੋ ਗਿਆ ਫਿਰ ਤੁਹਾਡੇ ਦੂਜੇ ਕਿਸਾਨ ਵੀ ਨਾਲ ਆਉਣਗੇ। ਅੱਜ 2 ਜਾਂ 4 ਜਥੇਬੰਦੀਆਂ ਲੜ ਰਹੀਆਂ ਨੇ, ਕੀ ਮੁੱਦਾ 2 ਜਾਂ 4 ਜਥੇਬੰਦੀਆਂ ਦਾ? ਇੱਥੇ 32 ਜਾਂ 34 ਜਥੇਬੰਦੀਆਂ ਨੇ ਵੀ ਉਹ ਕਿੱਥੇ ਨੇ ਦੱਸੋ? ਸਾਰੇ ਕਹਿੰਦੇ ਆ ਕਿ ਅਸੀਂ ਆਗੂ ਹੋਈਏ, ਸਾਨੂੰ ਪਤਾ ਨਹੀਂ ਥਾਲੀ ਦੇ ਵਿੱਚ ਕੀ ਪਰੋਸ ਕੇ ਦੇ ਦੂ ਮੋਦੀ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਹਰ ਇੱਕ ਉਹਨਾਂ ਕਿਸਾਨਾਂ ਦੇ ਤੱਕ ਵੀਡੀਓ ਪਹੁੰਚਾਉਣੀ, ਉਹਨਾਂ ਨੌਜਵਾਨਾਂ ਤੱਕ ਪਹੁੰਚਾਉਣੀ, ਚਾਹੇ ਕੋਈ ਮੋਨਾ ਚਾਹੇ ਕੋਈ ਘੋਨਾ ਗਾ। ਗੱਲ ਇੱਕ ਪੱਲੇ ਬੰਨ੍ਹ ਲਿਓ, ਜਿੰਨਾ ਚਿਰ ਤੁਸੀਂ ਆਪਣੇ ਮੂੰਹ ਦੇ ਵਿੱਚੋਂ ਇਹ ਸ਼ਬਦ ਕੱਢਣੇ ਸ਼ੁਰੂ ਨਹੀਂ ਕਰਦੇ, ਤੁਹਾਡੇ ਅੰਦਰੋਂ ਇਹ ਸ਼ਬਦ ਜਿੱਦੇ ਨਿਕਲਣੇ ਸ਼ੁਰੂ ਹੋ ਗਏ ਤੇ ਤੁਹਾਨੂੰ ਉਹਦੇ ਕੋਈ ਤਾਕਤ ਨਹੀਂ ਦੁਨੀਆ ਦੀ ਤੁਹਾਨੂੰ ਕੋਈ ਰੋਕ ਸਕੇ, ਤੁਹਾਨੂੰ ਦਿੱਲੀ ਜਾਣ ਤੋਂ ਕੋਈ ਰੋਕ ਸਕੇ, ਕਿਉਂਕਿ ਦਿੱਲੀ ਕੋਈ ਇਹਨਾਂ ਦੇ ਪਿਓ ਦੀ ਜਗੀਰ ਨਹੀਂ ਦਿੱਲੀ ਵੀ ਇਹ ਦਿੱਲੀ ਨਹੀਂ ਜਾਣ ਦੇਣਗੇ। ਤੇ ਤੁਸੀਂ ਦਿੱਲੀ ਵਾਲੇ ਜਦੋਂ ਆਉਂਦੇ ਆ, ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਆ, ਪੰਜਾਬ ਦੇ ਵਿੱਚ ਆਉਂਦੇ ਆ, ਤੁਸੀਂ ਥਾਲੀਆਂ ਪਰੋਸ ਕੇ ਰੱਖਦੇ ਹੋ। ਤੇ ਉਹੀ ਦਿੱਲੀ ਦਾ ਜਿਹੜਾ ਹੁਕਮਰਾਨ ਆ, ਚਾਹੇ ਉਹ BJP ਦੇ ਉਹਦੇ ਵਿੱਚ ਆ ਜੇ, ਚਾਹੇ ਉਹ ਕੇਜਰੀਵਾਲ ਹੋ ਜੇ, ਚਾਹੇ ਉਹ ਕਾਂਗਰਸੀ ਹੋ ਜੇ, ਚਾਹੇ ਉਹ RSS ਦਾ ਹੋ ਜੇ, ਤਾਂ ਤੁਹਾਨੂੰ ਉਹ ਸਾਰੇ ਦੇਖ ਕੇ ਰਾਜੀ ਨਹੀਂ।
ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਿਸਾਨਾਂ ਦਾ ਜਿਹੜਾ ਦੁੱਖ ਆ, ਉਹ ਜਰਿਆ ਨਹੀਂ ਜਾਂਦਾ। ਕਿਸਾਨਾਂ ਦੇ ਉੱਤੇ ਅੰਨ੍ਹੇਵਾਹ ਜਿਹੜਾ ਤਸ਼ੱਦਦ ਅੱਜ ਹੋ ਰਿਹਾ ਹੈਗਾ, ਕਿਸਾਨਾਂ ਦੇ ਅੱਖਾਂ ਵਿੱਚ ਮਿਰਚਾਂ ਪਾਈਆਂ ਜਾ ਰਹੀਆਂ ਨੇ, ਜਿਹੜੇ ਗੋਲੇ ਜਿਹੜੇ ਦਾਗੇ ਜਾ ਰਹੇ ਨੇ, ਕਿਸਾਨਾਂ ਦੇ ਅੱਖਾਂ ਜਿਹੜੀਆਂ ਖਰਾਬ ਹੋ ਰਹੀਆਂ ਨੇ, ਬੜੀਆਂ ਬਿਮਾਰੀਆਂ ਲੱਗਣਗੀਆਂ। ਕਈ ਕਿਸਾਨ ਜਿਹੜੇ ਜ਼ਖਮੀ ਹੋ ਗਏ ਨੇ, ਕਈਆਂ ਨੂੰ ਸ਼ਹੀਦੀਆਂ ਵੀ ਪਾਉਣੀਆਂ ਪੈਣਗੀਆਂ, ਬੜਾ ਕੁਝ ਹੋਊਗਾ, ਪਰ ਉਹਨਾਂ ਨੇ ਮੰਨਣਾ ਫੇਰ ਵੀ ਨਹੀਂ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਅਸੀਂ ਲੈ ਕੇ ਆਵਾਂਗੇ ਜਲਦੀ। ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨ ਤੇ ਮਜ਼ਦੂਰ ਇਕੱਠੇ ਨਹੀਂ ਹੁੰਦੇ। ਮਜ਼ਦੂਰਾਂ ਨੂੰ ਲੋਕ ਕਹਿ ਦਿੰਦੇ ਆ, ਇਹ ਕਿਸਾਨਾਂ ਦਾ ਸੰਘਰਸ਼ ਆ। ਇਹ ਸਾਰੇ ਨਾ ਕਿਸਾਨਾਂ ਦਾ ਸੰਘਰਸ਼ ਆ, ਇਹ ਸਾਰੀ ਕੌਮ ਦਾ ਸੰਘਰਸ਼ ਆ। ਇਹ ਇਕੱਲਾ ਕਿਸਾਨ ਨਾ ਸੋਚੋ ਵੀ ਇਕੱਲਾ ਕਦੇ ਕਿਸਾਨਾਂ ਦਾ ਜਿਹੜਾ ਸਰ ਜੂਗਾ। ਅੱਜ ਕਿਸਾਨਾਂ ਤੇ ਹਮਲੇ ਹੁੰਦੇ ਆ, ਕੱਲ੍ਹ ਨੂੰ ਕਿਸਾਨ ਬੈਠ ਜਾਣਗੇ, ਕੱਲ੍ਹ ਨੂੰ ਤੁਹਾਡੇ ਤੇ ਹਮਲੇ ਹੋਣਗੇ, ਫਿਰ ਤੁਹਾਡੇ ਨਾਲ ਕੌਣ ਖੜੂਗਾ ਬਈ? ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।